ਹਾਂਜੀ ਬਾਈ ਜੀ, ਮੈਂ Rimpa Kanakwal ਆਹ ਤੁਹਾਨੂੰ ਇੱਕ ਮੱਝ ਦਿਖਾ ਰਿਹਾ, ਭਲੂਣ ਝੋਟੀ ਹੈ, ਸੂਈ ਸਵਾਈ, ਦੁੱਧ ਹੋਊਗਾ ਹੁਣ 9-10 ਲੀਟਰ। ਬਹੁਤ ਉੱਚੀ ਲੰਬੀ ਮੱਝ ਹੈ ਅਤੇ ਆਹ ਪਿੱਛੇ ਇੱਕ ਦੋ ਦਿਨਾਂ ਦਾ ਹੀ ਕੱਟਾ ਹੈ, ਬਸ ਇੱਕ ਦਿਨ ਦਾ ਹੀ ਸਮਝ ਲਓ। ਝੋਟੀ ਦੇ ਸਿੰਗ ਦੇਖੋ ਤੁਸੀਂ, ਬਹੁਤ ਕੁੰਡੇ ਸਿੰਗ ਨੇ ਅਤੇ ਝੋਟੀ ਬਣਦੀ ਤਣਦੀ ਹੈ। ਅਤੇ ਲੇਵੇ ਦਾ ਤੁਸੀਂ ਸਾਈਜ਼ ਦੇਖੋ, ਮੂਹਰੋਂ ਜੜ ਦੇਖੋ ਕਿੰਨੀ, ਮੈਨੂੰ ਲੱਗਦਾ 1.5-2 ਕਿੱਲੋ ਦੀ ਗਾੜੀ ਹੋਣੀ ਆ ਇਕੱਲੀ। ਅਤੇ ਝੋਟੀ 10 ਲੀਟਰ ਹੁਣ ਬੌਲਾ ਦੇ ਰਹੀ ਹੈ ਅਤੇ ਝੋਟੀ ਨੇ 11-12 ਕਿੱਲੋ ਦੁੱਧ ਦੇਣਾ ਇਹਨੇ। ਅਤੇ ਇਹ ਬਾਈ ਜੀ ਕੂਲਰੀਆਂ ਖੜ੍ਹੀ ਹੈ, ਬਰੇਟਿਆਂ ਕੋਲੇ ਕੂਲਰੀਆਂ ਨੇ ਜਿਹੜੀਆਂ, ਉੱਥੇ ਖੜ੍ਹੀ ਹੈ। ਬਾਈ ਜੀ ਬਹੁਤ ਚੰਗੀ ਝੋਟੀ ਹੈ, ਘਰੇ ਰੱਖਣ ਵਾਸਤੇ ਸ਼ੌਕੀਨ ਝੋਟੀ ਜੇ ਕਿਸੇ ਨੇ ਲੈਣੀ ਹੋਵੇ, ਇਹ ਬਾਈ ਜੀ ਤੁਹਾਡੇ ਵਾਸਤੇ ਵਧੀਆ ਹੋ ਸਕਦੀ ਹੈ, ਜਿਸ ਨੇ ਵੀ ਬਾਈ ਨੇ ਘਰੇ ਰੱਖਣੀ ਹੈ। ਅਤੇ ਕੂਲਰੀਆਂ ਬਰੇਟਾ, ਜ਼ਿਲ੍ਹਾ ਮਾਨਸਾ, ਉੱਥੇ ਖੜ੍ਹੀ ਹੈ ਝੋਟੀ। ਕਿਸੇ ਵੀ ਵੀਰ ਨੇ ਇਹ ਝੋਟੀ ਲੈਣੀ ਹੈ ਤਾਂ ਉੱਤੇ ਦਿੱਤੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ ਅਤੇ ਨਾਲੇ ਮੇਰੇ ਪੇਜ ਨੂੰ ਕਰ ਲਓ ਫੋਲੋ ਅਤੇ ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ ਬਾਈ ਜੀ। ਮੱਝਾਂ ਦੀਆਂ, ਗਾਵਾਂ ਦੀਆਂ ਵੀਡੀਓ ਦੇਖਣ ਵਾਸਤੇ ਇਹ ਬਾਈ ਜੀ ਪੇਜ ਨੂੰ ਫੋਲੋ ਕਰ ਲਓ। Rimpa Kanakwalia ਪੇਜ ਦਾ ਨਾਮ ਹੈ, ਇਸ ਨੂੰ ਜ਼ਰੂਰ ਫੋਲੋ ਕਰੋ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ ਬਾਈ ਜੀ। ਇਹ ਝੋਟੀ ਹੈ ਜਿਹੜੀ ਕੂਲਰੀਆਂ ਬਰੇਟਾ, ਜ਼ਿਲ੍ਹਾ ਮਾਨਸਾ ਵਿਖੇ ਖੜ੍ਹੀ ਹੈ। ਕਿਸੇ ਵੀ ਵੀਰ ਨੇ ਘਰੇ ਰੱਖਣ ਵਾਸਤੇ ਸ਼ੌਕੀਨ ਝੋਟੀ ਲੈਣੀ ਹੋਵੇ ਤਾਂ ਉਸ ਵਾਸਤੇ ਬਹੁਤ ਵਧੀਆ ਹੈ। ਅਤੇ ਸਾਨੂੰ ਉੱਤੇ ਦਿੱਤੇ ਨੰਬਰਾਂ 'ਤੇ ਸੰਪਰਕ ਕਰਕੇ ਸਾਨੂੰ ਵੀਰ ਜੀ ਦੱਸ ਸਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ, ਵੀਡੀਓ ਦੇਖਣ ਲਈ ਮਿਹਰਬਾਨੀ, ਸ਼ੁਕਰੀਆ ਬਾਈ ਜੀ।